ਸਭ ਪਰਮਾਤਮਾ ਹੀ ਪਰਮਾਤਮਾ ਹੈ। ਜੋ ਕਹਿੰਦਾ ਬ੍ਰਹਮ ਹੀ ਬ੍ਰਹਮ ਹੈ, ਏਕੋ ਬ੍ਰਹਮ ਦੁਤੀਆ ਨਾਸਤੀ, ਦੂਜਾ ਹੈ ਹੀ ਨਹੀਂ। ਉਹ ਇਸ ਗੱਲ ਦਾ ਸਬੂਤ ਹੈ। ਨਜ਼ਰਾਂ ਉੱਪਰ ਟਿਕ ਗਈਆਂ ਨੇ, ਉੱਪਰ ਟਿਕ ਗਈ। ਕਿਸੇ ਵਿਅਕਤੀ ਦੇ ਰਾਹੀਂ ਕਦੀ ਕਦੀ ਇਹ ਉੱਪਰ ਮਸਤਕ ਤੇ ਝਲਕਦਾ ਹੈ। ਗੁਜੜਾ ਲੱਦਮ ਲਾਲ ਮੱਥੇ ਹੀ ਪ੍ਰਗਟਤੀ ਹੈ। ਉਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ, ਤਾਂ ਹੀ ਅਸੀਂ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ। ਜਿਹਨੂੰ ਵੇਖੀਏ ਤੇ ਕਿਧਰੇ ਨਜ਼ਰਾਂ ਉੱਪਰ ਉੱਠ ਜਾਣ, ਉੱਪਰ ਉੱਠ ਜਾਣ। ਹੁਣ ਦੂਜਾ ਨੁਕਤਾ ਚੇਤੇ ਰੱਖਣਾ, ਜਿਨ੍ਹਾਂ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ, ਕਦੀ ਕਦੀ ਲੋੜ ਮਾਤਰ ਉਹ ਨਿਗਾਹਾਂ ਥੱਲੇ ਕਰ ਲੈਂਦੇ ਰਹੇ। ਪਦਾਰਥ ਸਿਰਫ ਉਪਜੀਵਕਾ, ਨਜ਼ਰਾਂ ਦਾ ਸੁਭਾਅ ਉੱਪਰ ਹੀ ਹੋ ਗਿਆ, ਦ੍ਰਿਸ਼ਟੀ ਦਾ ਸੁਭਾਅ ਸਿਰਫ ਉੱਪਰ ਤੱਕਣਾ ਹੀ ਹੋ ਗਿਆ। ਉਹਨਾਂ ਦੇ ਅਨੁਭਵੀ ਬਚਨ ਜਦ ਉਹ ਕਹਿੰਦੇ ਨੇ ਤੇ ਜਿਨ੍ਹਾਂ ਦੀਆਂ ਨਜ਼ਰਾਂ ਹੈ ਨਹੀਂ ਥੱਲੇ, ਬਿਲਕੁਲ ਥੱਲੇ, ਜਦ ਉਹਨਾਂ ਦੇ ਹੱਥ ਉਹ ਬਚਨ ਆ ਜਾਂਦੇ ਨੇ, ਉਹਨਾਂ ਦਾ ਅਨੁਭਵ ਉਹ ਬਸ ਕਰਮ ਕਾਂਡ ਬਣ ਕੇ ਰਹਿ ਜਾਂਦਾ। ਕਰਮ ਕਾਂਡ, ਕਰਮ ਕਾਂਡ ਜਿਹਦੇ ਚ ਪ੍ਰੇਮ ਨਹੀਂ ਹੈ। ਕਰਮ ਮੈਂ ਕਰ ਰਿਹਾ, ਭਾਵਨਾ ਨਹੀਂ ਹੈ। ਕਰਮ ਮੈਂ ਕਰ ਰਿਹਾ, ਗਿਆਨ ਨਹੀਂ ਹੈ। ਕਰਮ ਮੈਂ ਕਰ ਰਿਹਾ, ਅਨੁਭਵ ਨਹੀਂ ਹੈ। ਕਰਮ ਮੈਂ ਕਰ ਰਿਹਾ, ਰਸ ਨਹੀਂ ਹੈ। ਇਹਨੂੰ ਕਹਿ ਦਿੰਦੇ ਨੇ ਮੁਰਦਾ ਧਰਮ, ਲਾਸ਼। ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ? ਮੈਨੂੰ ਇੰਜ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ, ਮੁਰਦਾ ਹੋ ਗਈ। ਤਾਂ ਫਿਰ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ? ਕਬਰਾਂ ਨੂੰ ਪੂਜਣਗੇ। ਗਲੀ ਗਲੀ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ। ਹਰ ਖੇਤ ਦੇ 'ਚ ਕਬਰ ਨਿਕਲ ਆਈ ਹੈ, ਪਹਿਲੇ ਕੋਈ ਗੱਲ ਨਹੀਂ ਸੀ ਇਤਨੀ। ਐਸਾ ਦਿਖਾਈ ਦੇ ਰਿਹਾ ਹੈ ਰੋਜ਼ ਰੋਜ਼ ਸਿੱਖੀ ਮੁਰਦਾ ਹੋ ਗਈ ਹੈ। ਤੇ ਮੂਏ ਕੋ ਮੂਆ ਮਿਲੇ। ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਹੀ ਜੁੜੇ, ਜੀਵਦੇ ਨਾਲ ਨਹੀਂ। ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ। ਕਤਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ, ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ।
ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨ ਮਾਨੇ। ਭੁੱਲ ਕੇ ਵੀ ਨਹੀਂ, ਪਰ ਕੀ ਕਰੇ, ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ, ਮੜੀਆਂ ਨਾਲ ਜੁੜੇਗਾ, ਕਬਰਾਂ ਨਾਲ ਜੁੜੇਗਾ। ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਬਣ ਮੰਨੇ ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ। ਤਾਂ ਫਿਰ ਕਹਿਣਾ ਪਏਗਾ ਮੁਰਦਾ ਧਰਮ। ਉਹ ਕਰਮ ਕਰਮ ਕਾਂਡ ਨੇ, ਮੁਰਦਾ ਨੇ, ਜਿਸ ਕਰਮ ਦੇ ਵਿੱਚ ਕੋਈ ਭਾਵਨਾ ਨਹੀਂ, ਕੋਈ ਸ਼ਰਧਾ ਨਹੀਂ। ਮੈਂ ਕਰ ਤੇ ਰਿਹਾ, ਸ਼ਰਧਾ ਨਹੀਂ ਹੈ। ਮੈਂ ਕਰ ਤੇ ਰਿਹਾ, ਭਰੋਸਾ ਨਹੀਂ ਹੈ। ਮੈਂ ਕਰਮ ਕਰ ਤੇ ਰਿਹਾ, ਪਰ ਰਸ ਵੀ ਕੋਈ ਨਹੀਂ, ਸਵਾਦ ਵੀ ਕੋਈ ਨਹੀਂ। ਮੈਂ ਕਰਮ ਕਰ ਤੇ ਰਿਹਾ, ਇਹਦੇ 'ਚ ਕੋਈ ਆਨੰਦ ਵੀ ਨਹੀਂ ਹੈ, ਖੇੜਾ ਵੀ ਨਹੀਂ ਹੈ। ਇਹ ਕਰਮ ਕਾਂਡ ਬਸ ਮਨੁੱਖ ਇੱਕ ਬੋਝ ਦੀ ਤਰ੍ਹਾਂ ਚੁੱਕਦਾ ਹੈ, ਜਿਵੇਂ ਲਾਸ਼ ਚੁੱਕੀ ਹੋਈ ਹੋਵੇ। ਕਿਉਂਕਿ ਇਸ ਸ਼ਬਦ ਦੇ ਵਿੱਚ ਇਹ ਖਿਆਲ ਵੀ ਆਇਆ, ਇਸ ਵਾਸਤੇ ਭੂਮਿਕਾ ਦੇ ਰੂਪ ਵਿੱਚ ਮੈਂ ਵਰਣਨ ਪਿਆ ਕਰਦਾ। ਕਰਮ ਕਾਂਡ ਕਿਹੜੇ ਕਰਮ? ਮੁਰਦਾ। ਤੇ ਮੁਰਦਾ ਕਰਮ ਕਿਸ ਨੂੰ ਕਹੋਗੇ? ਕਰਮ ਮੈਂ ਕਰ ਰਿਹਾ, ਮੇਰੀ ਭਾਵਨਾ ਨਹੀਂ ਹੈ ਉਹਦੇ 'ਚ, ਮੇਰੀ ਸ਼ਰਧਾ ਨਹੀਂ। ਕਰਮ ਮੈਂ ਕਰ ਰਿਹਾ, ਉਹ ਮੇਰਾ ਅਨੁਭਵ ਨਹੀਂ ਹੈ, ਉਹਦੇ 'ਚ ਸੂਝ ਸਮਝ ਨਹੀਂ ਹੈ। ਕਰਮ ਮੈਂ ਕਰ ਰਿਹਾ, ਕੋਈ ਖੇੜਾ ਤੇ ਖੁਸ਼ੀ ਨਹੀਂ ਹੈ। ਕਰਮ ਕਾਂਡ ਜੀਵਨ ਭਰ ਕਰਦਿਆਂ ਕਰਦਿਆਂ ਫਿਰ ਇਹਨਾਂ ਮੁਰਦਿਆਂ ਕਰਮਾਂ ਦੇ ਨਾਲ ਰਹਿਣ ਦੀ ਆਦਤ ਬਣ ਜਾਂਦੀ। ਹੁਣ ਮੈਂ ਅਰਜ਼ ਕਰਾਂ, ਜਿਤਨੀਆਂ ਮਨੁੱਖ ਦੀਆਂ ਨਿਗਾਹਾਂ ਥੱਲੇ ਆਉਣਗੀਆਂ, ਉਤਨਾ ਸੰਸਾਰ ਮਹਾਨ ਹੁੰਦਾ ਜਾਏਗਾ, ਰਾਜਨੀਤਿਕ ਮਹਾਨ ਹੁੰਦਾ ਜਾਏਗਾ, ਧਨਵਾਨ ਮਹਾਨ ਹੁੰਦਾ ਜਾਏਗਾ, ਕਾਰੋਬਾਰੀ ਮਹਾਨ ਹੁੰਦਾ ਜਾਏਗਾ, ਭਗਤ ਨਜ਼ਰਾਂ ਤੋਂ ਓਝਲ ਹੁੰਦਾ ਜਾਏਗਾ। ਸੰਸਾਰ ਦਾ ਭਰਮਣ ਕਰਦਿਆਂ ਹੋਇਆਂ ਮੈਂ ਰੱਬ ਨਾਲ ਜੁੜੀਆਂ ਹੋਈਆਂ ਰੂਹਾਂ ਦੇਖੀਆਂ ਨੇ, ਪਰ ਜਿਸ ਜਿਸ ਸ਼ਹਿਰ ਦੇ ਚ ਨੇ ਬਿਲਕੁਲ ਗੁੰਮਨਾਮ, ਗਲੀ ਦੇ ਬੰਦੇ ਵੀ ਨਹੀਂ ਜਾਣਦੇ ਇਹ ਰੱਬ ਨਾਲ ਜੁੜੀ ਹੋਈ ਆਤਮਾ। ਇਹ ਵੀ ਮੈਂ ਅਰਜ਼ ਕਰਦਾ, ਜਦ ਕਿ ਉਹ ਸਭ ਕੁਝ ਤੋਂ ਬੇਨਿਆਜ਼ ਹੋ ਕੇ ਨਜ਼ਰਾਂ ਮੁਖੜੇ ਨਾਲ ਜੋੜ ਚੁੱਕੇ ਨੇ। ਆਨੰਦ ਹੈ ਉਹਨਾਂ, ਰਸ ਹੈ। ਇਸ ਚੱਕਰ 'ਚ ਨਾ ਪੈਣਾ ਕਿ ਬ੍ਰਹਮ ਗਿਆਨੀ ਹੁੰਦੇ ਹੀ ਨੇ, ਸੰਤ ਹੁੰਦੇ ਹੀ ਨੇ, ਜਿਸ ਦਿਨ ਨਹੀਂ ਆਉਣਗੇ ਪ੍ਰਿਥਵੀ ਵੀ ਨਹੀਂ ਹੋਵੇਗੀ। ਹਨ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਹਰ ਸਮੇਂ ਭਗਤ ਹੁੰਦੇ ਨੇ। ਪ੍ਰਿਥਵੀ ਭਗਤਾਂ ਤੋਂ ਕਦੀ ਖਾਲੀ ਨਹੀਂ ਹੋਈ। ਪਰ ਇਹ ਭਗਤ ਇਤਨੇ ਪ੍ਰਗਟ ਕਿਉਂ ਨਹੀਂ? ਭਗਤਾਂ ਦੀ ਦ੍ਰਿਸ਼ਟੀ ਉੱਪਰ ਉੱਚੇ ਉੱਠ ਗਏ ਨੇ, ਮਨੁੱਖ ਦੀਆਂ ਨਜ਼ਰਾਂ ਥੱਲੇ ਪੈਰ ਦੇਖਦੀਆਂ। ਤੋ ਹਰ ਸ਼ਹਿਰ ਦੇ ਧਨਵਾਨ ਦਿਖਾਈ ਦਿੰਦੇ ਨੇ, ਧਨਵਾਨ ਪੂਜਨੀਕ ਨੇ। ਹਰ ਸ਼ਹਿਰ ਦੇ ਵਿੱਚ ਵੱਡੇ ਵਪਾਰੀ ਦਿਖਾਈ ਦਿੰਦੇ ਨੇ, ਵੱਡੇ ਵਪਾਰੀ ਪੂਜਨੀਕ ਨੇ। ਹਰ ਸ਼ਹਿਰ ਦੇ ਵਿੱਚ ਰਾਜਨੀਤਿਕ ਦਿਖਾਈ ਦਿੰਦੇ ਨੇ, ਰਾਜਨੀਤਿਕ ਲੋਕਾਂ ਦੀ ਪਰਿਕਰਮਾ। ਭਗਤ ਨਹੀਂ ਦਿਖਾਈ ਦਿੰਦਾ। ਅਗਰ ਕਿਸੇ ਸ਼ਹਿਰ 'ਚ ਹੈ, ਅਵਲ ਤੇ ਹੁੰਦਾ ਨਹੀਂ, ਪਰ ਹੈ ਤੇ ਗੁਮਨਾਮ, ਬਿਲਕੁਲ ਗੁਮਨਾਮ। ਮੈਂ ਇਸ ਤਰ੍ਹਾਂ ਦੀਆਂ ਮਸਤ ਰੂਹਾਂ ਜੁੜੀਆਂ ਹੋਈਆਂ ਆਤਮਾਵਾਂ ਦੇਖੀਆਂ ਨੇ। ਸਿੱਖ ਜਗਤ ਵਿੱਚ ਬਹੁਤਾਤ ਵਿੱਚ ਮੈਨੂੰ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ 'ਚ ਮੇਰਾ ਭਰਮਣ ਹੈ, ਪਰ ਮੈਂ ਹਿੰਦੂ ਜਗਤ ਵਿੱਚ ਵੀ ਦੇਖੀਆਂ, ਮੈਂ ਮੁਸਲਮਾਨਾਂ ਦੇ ਵਿੱਚ ਵੀ ਕੁਝ ਪ੍ਰਭੂ ਨਾਲ ਜੁੜੇ ਹੋਏ ਲੋਕ ਦੇਖੇ, ਉਹਨਾਂ ਦੀ ਵੀ ਆਪਣੀ ਇੱਕ ਅਵਸਥਾ ਬਣੀ ਹੋਈ ਹੈ। ਪਰ ਇਸ ਤਰ੍ਹਾਂ ਦੇ ਪੁਰਸ਼ ਗੁਮਨਾਮ ਨੇ, ਕੋਈ ਪੂਜਨੀਕ ਨਹੀਂ ਨੇ। ਗਲੀ ਦੇ ਬੰਦਿਆਂ ਨੂੰ ਵੀ ਨਹੀਂ ਪਤਾ ਇਹ ਇੱਕ ਜੁੜ ਚੁੱਕਿਆ ਹੈ। ਕਰਮ ਕਾਂਡੀ ਜੋ ਲਾਸ਼ ਚੁੱਕੀ ਫਿਰਦੇ ਨੇ, ਲਾਸ਼ਾਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਨਾਲ ਰਹਿੰਦਿਆਂ ਰਹਿੰਦਿਆਂ, ਮੁਰਦਿਆਂ ਦੇ ਰਹਿਣ ਦੀ ਆਦਤ ਹੋ ਗਈ, ਜੀਵਦੇ ਜਾਗਦੇ ਬੰਦੇ ਦੇਖਣੇ ਔਖੇ ਹੋ ਗਏ। ਇਹ ਵੀ ਮੈਂ ਜੋ ਹੈ ਅਰਜ਼ ਕਰਦੇ ਹਾਂ। ਅਨੁਭਵੀ ਪੁਰਸ਼ਾਂ ਦੇ ਜਦ ਬੋਲ ਉਹਨਾਂ ਦੇ ਕੋਲ ਆ ਜਾਂਦੇ ਨੇ ਜੋ ਅਨੁਭਵੀ ਵਿਹੀਨ ਨੇ, ਅਨੁਭਵ ਨਹੀਂ ਹੈ, ਸ਼ਰਧਾ ਨਹੀਂ ਹੈ, ਭਾਵਨਾ ਨਹੀਂ ਹੈ, ਉਹ ਸਾਰੇ ਬੋਲ ਕਰਮ ਕਾਂਡ ਦਾ ਰੂਪ ਧਾਰਨ ਕਰ ਜਾਂਦੇ ਨੇ। ਗੁਸਤਾਖੀ ਮਾਫ, ਨੜਿਨਵੇਂ ਫੀਸਦੀ ਕਰਮ ਹਿੰਦੂ ਜਗਤ ਦੇ ਫੋਕਾ ਕਰਮ ਕਾਂਡ ਹੈ, ਕੁਛ ਵੀ ਨਹੀਂ ਹੈ।
ਔਰ ਇਸ ਤਰ੍ਹਾਂ ਹੀ ਮੈਨੂੰ ਕਹਿਣ ਦੇਣਾ, ਸਿੱਖ ਜਗਤ ਵਿੱਚ ਮੈਂ ਦੇਖਦਾ ਬਹੁਤਾ ਕਰਮ ਕਾਂਡ ਹੈ, ਕੁਛ ਵੀ ਨਹੀਂ, ਕਰਮ ਕਾਂਡ। ਲੋਕੀ ਚਲੀਏ ਵੀ ਕੱਟਣ ਲੱਗ ਪਏ ਨੇ, ਚਾਲੀ ਦਿਨ ਜਾਣਾ। ਮੈਂ ਤੇ ਦੇਖ ਕੇ ਹੈਰਾਨ ਹੋ ਗਿਆ ਕੁਝ ਸ਼ਹਿਰਾਂ ਦੇ ਵਿੱਚ ਚਲੀਆ ਕੱਟਣਾ ਹੈ, ਗੁਰਦੁਆਰੇ ਜਾਣਾ ਹੈ ਚਾਲੀ ਦਿਨ। ਮੈਂ ਕਿਹਾ ਪਹਿਲੇ ਦੱਸੋ, ਰੋਟੀ ਚਾਲੀ ਦਿਨ ਖਾਓਗੇ, ਅੱਗੇ ਨਹੀਂ ਖਾਓਗੇ? ਪਾਣੀ ਚਾਲੀ ਦਿਨ ਪੀਓਗੇ, ਅੱਗੇ ਨਹੀਂ ਪੀਓਗੇ? ਪਾਣੀ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਪੀਣਾ ਹੈ। ਇਹ ਭੋਜਨ ਤੁਹਾਡਾ ਜੀਵਨ ਹੈ, ਰੋਜ਼ ਰੋਜ਼ ਖਾਣਾ ਹੈ। ਇਹ ਅਜੇ ਭਜਨ ਤੁਹਾਡਾ ਜੀਵਨ ਨਹੀਂ ਬਣਿਆ, ਸਿਰਫ ਚਾਲੀ ਦਿਨ ਕਰਨਾ ਹੈ, ਅੱਗੋਂ ਨਹੀਂ ਕਰਨਾ। ਇਹ ਤੇ ਇਸ ਗੱਲ ਦਾ ਸਬੂਤ ਹੈ। ਕਰਮ ਕਾਂਡ ਮੁਰਦੇ ਦੇ ਹੱਥ, ਕੋਈ ਰਸ ਨਹੀਂ, ਕੋਈ ਖੇੜਾ ਤੇ ਖੁਸ਼ੀ ਨਹੀਂ। ਮਹਾਰਾਜ ਕਹਿੰਦੇ ਨੇ, ਨਜ਼ਰਾਂ ਕਿਧਰੇ ਇੱਕ ਛਿਨ ਵਾਸਤੇ ਉੱਪਰ ਉੱਠ ਜਾਣ, ਇੱਕ ਛਿਨ, ਸਾਰੀਆਂ ਸਮੱਸਿਆਵਾਂ ਮਿਟ ਜਾਂਦੀਆਂ। ਸਮੱਸਿਆਵਾਂ ਤੇ ਥੱਲੇ ਨੇ, ਨਜ਼ਰਾਂ ਉੱਪਰ ਉੱਠ ਗਈਆਂ, ਗੱਲ ਖਤਮ। ਦੁੱਖ ਤੇ ਸਾਰੇ ਥੱਲੇ ਨੇ, ਸਮੱਸਿਆਵਾਂ ਸਾਰੀਆਂ ਹੀ ਥੱਲੇ ਨੇ, ਕਲੇਸ਼ ਸਾਰੇ ਹੀ ਥੱਲੇ ਪਏ ਨੇ, ਪਾਪ ਸਾਰੇ ਹੀ ਥੱਲੇ ਪਏ ਨੇ। ਪਾਪਾਂ ਦੇ ਚ ਇਤਨੀ ਪਹੁੰਚ ਹੀ ਨਹੀਂ ਕਿ ਬੁਲੰਦੀਆਂ ਨੂੰ ਛੂ ਸਕਣ। ਤੇ ਜਦ ਨਜ਼ਰਾਂ ਹੀ ਉੱਪਰ ਟੁੱਟ ਗਈਆਂ, ਰਹਿ ਗਏ ਪਾਪ। ਮਹਾਰਾਜ ਦੀ ਇਹ ਪੰਕਤੀ ਬੜੀ ਕੀਮਤੀ, ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭੱਜ ਜਾਓ ਐ ਪਾਪੋ, ਅੱਜ ਤੱਕ ਤੁਸੀਂ ਸਿੰਘਾਸਣ ਮੇਰਾ ਮਲਿਆ ਹੋਇਆ ਸੀ, ਨਿਕਲ ਜਾਓ, ਤੁਹਾਡੇ ਲਈ ਹੁਣ ਥਾਂ ਨਹੀਂ ਹੈ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਭਾਈ ਸਾਹਿਬ ਭਾਈ ਨੰਦ ਲਾਲ ਦੇ ਬਚਨ ਮੈਨੂੰ ਪੜ੍ਹਨ ਨੂੰ ਮਿਲੇ, ਮੈਂ ਹੈਰਾਨ ਹੋਇਆ। ਬੜਾ ਕ੍ਰਾਂਤੀਕਾਰੀ ਬਚਨ ਹੈ ਉਹਨਾਂ ਦਾ। ਕਹਿੰਦੇ ਨੇ, ਅਗਰ ਗਮ ਲਸ਼ਕਰ ਅੰਗੇਜ਼ਦ, ਐ ਗਮ ਤੂੰ ਕੱਲਾ ਨਹੀਂ, ਪੂਰਾ ਲਸ਼ਕਰ ਲੈ ਕੇ ਮੇਰੇ ਤੇ ਆ। ਵੈਸੇ ਵੀ ਵਿਚਾਰਕ ਇਹ ਕਹਿੰਦੇ ਨੇ, ਦੁੱਖ ਕਦੀ ਕੱਲਾ ਨਹੀਂ ਆਉਂਦਾ, ਆਪਣੇ ਨਾਲ ਬਹੁਤ ਸਾਰੇ ਦੁੱਖਾਂ ਨੂੰ ਲੈ ਕੇ ਆਉਂਦਾ ਹੈ। ਭਰਤਰੀ ਵੀ ਕਹਿੰਦੇ ਨੇ, ਦੁੱਖ ਮਾਂਝ ਦੁੱਖ ਹੋਰ, ਲਾਭ ਹੋਤ ਸਾਂਝ ਭੋਰ, ਲੰਡ ਜੋਰ ਜੋਰ ਕਰ ਫੇਰੇ ਚੱਲ ਕਰੇ। ਇੱਕ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਉਸ ਦੁੱਖ ਦੇ ਚ ਹੋਰ ਦੁੱਖ ਹੁੰਦਾ, ਇੰਜ ਦੁੱਖਾਂ ਦੀ ਲੰਬੀ ਲਾਈਨ ਲੱਗੀ ਹੁੰਦੀ।
ਦੁੱਖ ਕੱਲਾ ਨਹੀਂ ਆਉਂਦਾ, ਕਤਈ ਕੱਲਾ ਨਹੀਂ ਆਉਂਦਾ। ਦੁੱਖ ਹਮੇਸ਼ਾ ਲੰਬੀ ਲਾਈਨ ਲਸ਼ਕਰ ਬਣਾ ਕੇ ਆਉਂਦਾ ਹੈ। ਸੁੱਖ ਕੱਲਾ ਆਉਂਦਾ ਹੈ, ਪਰਮਾਤਮਾ ਕੱਲਾ ਆਉਂਦਾ, ਉਹਦਾ ਕੱਲਾ ਹੋਣਾ ਹੀ ਬਥੇਰਾ ਹੈ, ਉਹਦਾ ਕੱਲਾ ਹੋਣਾ ਹੀ ਕਾਫੀ ਹੈ। ਦੁੱਖ ਕੱਲਾ ਨਹੀਂ ਆਉਂਦਾ। ਚਲੋ ਇਸ ਦੇ ਉੱਤੇ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਵੀ ਦੇ ਦਿਆਂ, ਪ੍ਰਭੂ ਨਾ ਕਰੇ ਐਕਸੀਡੈਂਟ ਹੋ ਗਿਆ ਕਿਸੇ ਦਾ, ਇੱਕ ਲੱਤ ਟੁੱਟ ਗਈ ਹੈ, ਇੱਕ ਲੱਤ ਟੁੱਟ ਗਈ ਹੈ। ਹੁਣ ਕੋਈ ਉਸ ਨੂੰ ਆਖੇ ਕੋਈ ਗੱਲ ਨਹੀਂ, ਇੱਕ ਲੱਤ ਹੀ ਟੁੱਟ ਗਈ ਹੈ, ਇੱਕ ਦੁੱਖ, ਇਹ ਇੱਕ ਦੁੱਖ ਹਜ਼ਾਰਾਂ ਦੁੱਖ ਆਪਣੇ ਪਿੱਛੇ ਲਈ ਖੜਾ ਹੈ। ਇੱਕੋ ਹੀ ਦੁੱਖ, ਇੱਕੋ ਹੀ ਘਟਨਾ, ਇੱਕੋ ਹੀ ਦੁਖਦ ਘਟਨਾ ਰੋਜ਼ ਰੋਜ਼ ਦੀ ਦੁਖਦ ਘਟਨਾਵਾਂ ਦੀ ਕਤਾਰ ਲਈ ਬੈਠੀ ਹੈ। ਔਰ ਜੀਵਨ ਭਰ ਗਮ ਕਤਈ ਕੱਲਾ ਨਹੀਂ ਆਉਂਦਾ, ਦੁੱਖ ਕਤਈ ਕੱਲਾ ਨਹੀਂ ਆਉਂਦਾ। ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਲੰਬੀ ਲਾਈਨ ਆਉਂਦੀ ਹੈ, ਕਤਾਰ ਆਉਂਦੀ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਗਰ ਗਮ ਲਸ਼ਕਰ ਅੰਗੇਜ਼ਦ, ਐ ਗਮ ਤੂੰ ਪੂਰਾ ਲਸ਼ਕਰ ਬਣਾ ਕੇ ਮੇਰੇ ਤੇ ਆ, ਮੇਰੇ ਤੇ ਚੜਾਈ ਕਰ। ਅਗਰ ਗਮ ਲਸ਼ਕਰ ਅੰਗੇਜ਼ਦ ਕਿ ਖੂਨੇ ਆਸ਼ਿਕਾਂ ਰੇਜ਼ਦ, ਮੈਂ ਰੱਬ ਦੇ ਪ੍ਰੇਮੀ ਦਾ ਖੂਨ ਕਰੇ, ਮੈਨੂੰ ਟੁਕੜੇ ਟੁਕੜੇ ਕਰਨਾ ਚਾਹੇ, ਮੈਨੂੰ ਜ਼ੋਬ ਕੋਬ ਕਰਨਾ ਚਾਹੇ, ਤੂੰ ਮੈਨੂੰ ਮਾਰਨਾ ਚਾਹੇ, ਮੇਰੇ ਟੁਕੜੇ ਟੁਕੜੇ ਕਰਨਾ ਚਾਹੇ, ਮੇਰਾ ਖੂਨ ਕਰਨਾ ਚਾਹੇ। ਅਗਰ ਗਮ ਲਸ਼ਕਰ ਅੰਗੇਜ਼ਦ ਕਿ ਖੂਨੇ ਆਸ਼ਿਕਾਂ ਰੇਜ਼ਦ, ਮਨੋ ਸਾਕੀ ਬਹਿਮ ਸਾਜ਼ਮ ਬ ਬੁਨਿਆਦਸ਼ ਬਰ ਅੰਦਾਜ਼ੇ। ਜਿਤਨੇ ਚਿਰ ਤੱਕ ਮੇਰਾ ਸਾਕੀ, ਜਿਤਨੇ ਚਿਰ ਤੱਕ ਮੇਰਾ ਮਾਲਕ, ਜਿਤਨੇ ਚਿਰ ਤੱਕ ਪ੍ਰਭੂ ਦੀ ਯਾਦ ਮੇਰੇ ਕੋਲ ਹੈ, ਇਹ ਗਮ ਮੈਂ ਸਾਰਿਆਂ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂ। ਵਾ ਬੁਨਿਆਦਸ਼ ਬਰੰਦਾ ਬੁਨਿਆਦ, ਮੈਂ ਸਾਰਿਆਂ ਦੀਆਂ ਬੁਨਿਆਦਾਂ ਹੀ ਪੁੱਟ ਕੇ ਰੱਖ ਦਿਆਂ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂ। ਇਤਨੀ ਹਿੰਮਤ, ਇਤਨੀ ਹਿੰਮਤ ਨਾਲ ਕਹਿ ਰਹੇ ਨੇ। ਗਮ ਕੀ ਆਉਂਦਾ ਹੈ? ਗਮ ਦੀ ਕੀ ਹਿੰਮਤ ਹੈ? ਦੁੱਖ ਦੀ ਕੀ ਹਿੰਮਤ ਹੈ?
ਇਸ ਅਵਸਥਾ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪੰਕਤੀ 'ਚ ਬਿਆਨ ਕੀਤਾ ਹੈ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਸਭ ਕੁਝ ਸੁੱਖ ਹੈ, ਸਭ ਕੁਝ ਸੁੱਖ ਹੈ, ਹੈ ਹੀ ਨਹੀਂ ਦੁੱਖ। ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਕੋਈ ਹਾਰ ਨਹੀਂ ਹੈ, ਜੇਤੇ ਜਿੱਤ ਹੈ, ਜੈ ਹੀ ਜੈ ਹੈ, ਜੇਤੇ ਜਿੱਤ ਹੈ। ਕੋਈ ਦੁੱਖ ਨਹੀਂ ਹੈ, ਸੁੱਖ ਹੀ ਸੁੱਖ ਹੈ, ਕੋਈ ਗਮ ਨਹੀਂ ਹੈ, ਆਨੰਦ ਹੀ ਆਨੰਦ ਹੈ। ਇਸੇ ਅਵਸਥਾ ਦਾ ਇੰਜ ਕਹਿ ਲਓ, ਇਸੇ ਪੰਕਤੀ ਦਾ ਟੀਕਾ ਕਰ ਰਹੇ ਨੇ ਨੰਦ ਲਾਲ। ਅਗਰ ਗਮ ਲਸ਼ਕਰ ਅੰਗੇਜ਼ਦ ਕੇ ਖੂਨੇ ਆਸ਼ਿਕਾਂ ਰੇਜ਼ਦ, ਮਨੋ ਸਾਕੀ ਬਹਿਮ ਸਾਜ਼ਮ ਬ ਬੁਨਿਆਦਸ਼ ਬਰ ਅੰਦਾਜ਼ਮ। ਐ ਗਮੋ, ਐ ਦੁਖੋ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂਗਾ, ਜਿਤਨੇ ਚਿਰ ਤੱਕ ਪਿਆਰੇ ਦੀ ਯਾਦ ਮੇਰੇ ਕੋਲ, ਜਿਤਨੇ ਚਿਰ ਤੱਕ ਉਹ ਪਿਆਰਾ ਮੇਰੇ ਹਿਰਦੇ 'ਚ ਬੈਠਾ ਹੈ, ਮੈਂ ਸਾਰਿਆਂ ਦੀਆਂ ਜੜ੍ਹਾਂ ਹੀ ਪੁੱਟ ਕੇ ਰੱਖ ਦਿਆਂ। ਇੰਨਾ ਹੌਸਲਾ। ਕਈ ਦਫਾ ਜਦ ਦੇਖਦੇ ਹਾਂ ਕਬੀਰ ਨਿਰਧਨ ਵੀ ਹੈ ਤੇ ਜ਼ਾਤ ਕਰਕੇ ਲੋਕੀ ਸ਼ੂਦਰ ਕਹਿੰਦੇ ਨੇ ਜੁਲਾਹਾ ਹੈ, ਬਿਰਾਦਰੀ ਕਰਕੇ ਰਹਿੰਦਾ ਵੀ ਇੱਕ ਟੁੱਟੀ ਫੁੱਟੀ ਝੌਂਪੜੀ ਦੇ 'ਚ ਹੈ, ਕੋਈ ਲੰਬਾ ਚੌੜੀਆਂ ਬਾਹਾਂ ਵੀ ਕੋਈ ਨਹੀਂ ਭਰਾ, ਔਰ ਲੰਬਾ ਚੌੜਾ ਕੁਟੰਬ ਵੀ ਕੋਈ ਨਹੀਂ। ਸਾਰੇ ਬਨਾਰਸ ਦੇ ਵਿਦਵਾਨਾਂ ਨਾਲ, ਪੰਡਤਾਂ ਨਾਲ ਟੱਕਰ ਲੈਂਦਾ, ਮੱਥਾ ਮਾਰਦਾ। ਲਾਲਾ ਦੌਲਤ ਰਾਏ ਲਿਖਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ। ਚਲੋ ਸਾਹਮਣੇ ਆ ਗਈ ਇਹ ਗੱਲ ਤਾਂ ਮੈਂ ਅਰਜ਼ ਕਰ ਦਿਆਂ, ਇਹ ਲਾਲਾ ਦੌਲਤ ਰਾਏ ਨੇ ਲਿਖੀ ਹੈ। ਕਿਤਾਬ ਦਾ ਨਾਂ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਲਾਹੌਰ ਦੇ ਛਪੀ ਸੀ। ਉੱਥੋਂ ਦੇ ਇੱਕ ਪ੍ਰੈਸ ਨੇ ਛਾਪੀ ਸੀ ਉਦੋਂ ਉੱਨੀ ਸੌ ਛੇ ਦੇ ਵਿੱਚ। ਮੈਂ ਗਾਲਬਨ ਬਿਆਲੀ ਤੇ ਤਾਲੀ ਦੇ ਜਦ ਪ੍ਰਾਇਮਰੀ ਸਕੂਲ ਦੇ 'ਚ ਹੀ ਅਜੇ ਪੜ੍ਹਦਾ ਸੀ, ਪੜ੍ਹੀ ਸੀ ਮੈਂ। ਉਸ ਨੂੰ ਬਾਅਦ ਦੇ ਵਿੱਚ ਦਿੱਲੀ ਵਿੱਚ ਕੁਝ ਸੱਜਣਾ ਨੇ ਯਤਨ ਕਰਕੇ ਛਪਵਾਇਆ। ਉਹਦੀ ਫਿਰ ਭੂਮਿਕਾ ਲਿਖੀ ਸੀ ਮਿਲਾਪ ਅਖਬਾਰ ਦੇ ਐਡੀਟਰ ਰਣਬੀਰ ਨੇ ਤੇ ਦਾਸ ਨੇ ਲਿਖੀ ਸੀ। ਮੈਨੂੰ ਕਹਿਣ ਲੱਗੇ ਇਸ ਦੀ ਭੂਮਿਕਾ ਲਿਖ ਦਿਓ। ਮੈਂ ਕਿਹਾ ਲਾਲਾ ਦੌਲਤ ਰਾਏ ਨੇ ਜਿਹੜੀ ਭੂਮਿਕਾ ਲਿਖ ਦਿੱਤੀ ਆਪਣੀ ਕਿਤਾਬ ਦੇ, ਹੋਰ ਲਿਖਣ ਦੀ ਲੋੜ ਨਹੀਂ। ਪਤਾ ਲਾਲਾ ਦੌਲਤ ਰਾਏ ਨੇ ਕੀ ਲਿਖਿਆ, ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿੰਦਾ ਉਰਦੂ ਦੇ ਚ ਲਿਖਿਆ, ਮੈਂ ਤੁਹਾਨੂੰ ਪੰਜਾਬੀ ਦੇ ਸੁਣਾਉਣਾ।
ਈਸ਼ਵਰ ਦੀ ਜਦ ਸਾਰੀ ਸ਼ਕਤੀ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਈਸ਼ਵਰ ਦਾ ਜਦ ਸਾਰਾ ਸੁਹੱਪਣ ਇਕੱਠਾ ਹੋਇਆ, ਉਹ ਜਦ ਸਾਰਾ ਇੱਕ ਮਿੱਕ ਹੋਇਆ, ਉਸ ਤੋਂ ਜਿਹੜਾ ਵਜੂਦ ਬਣਿਆ ਉਸੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ। ਉਹ ਇੰਜ ਕਹਿੰਦਾ ਇਹ ਪ੍ਰਭੂ ਦੀ ਸ਼ਕਤੀ ਦਾ, ਪਰਮਾਤਮਾ ਦੇ ਸੁਹੱਪਣ ਦਾ, ਉਹਦੀ ਕਲਾ ਦੀ ਸ਼ਿਖਰਤਾ ਹੈ ਜੋ ਝਲਕਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਦੇ ਵਿੱਚ। ਇਹ ਤੇ ਹੁਣ ਭੂਮਿਕਾ 'ਚ ਲਿਖਦਾ ਹੈ, ਫਿਰ ਅੱਠ ਸੌ ਸਫ਼ਿਆਂ ਦੀ ਕਿਤਾਬ ਦੇ ਵਿੱਚ ਉਹ ਇਸ ਦਾ ਖੁਲਾਸਾ ਕਰਦਾ ਹੈ। ਕਹਿੰਦਾ ਮੈਂ ਜਦ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ, ਉਸ ਸਾਰੀ ਜੰਗ, ਉਸ ਸਾਰੇ ਖੂਨ ਖਰਾਬੇ ਦੇ ਵਿੱਚ ਕਾਰਨ ਮੈਨੂੰ ਦੋ ਇਸਤਰੀਆਂ ਦਿਖਾਈ ਦਿੰਦੀਆਂ, ਇੱਕ ਸਰੂਪਨਖਾ, ਇੱਕ ਸੀਤਾ। ਔਰ ਇਸ ਸਾਰੇ ਖੂਨ ਖਰਾਬੇ ਦੀ ਸ਼ੁਰੂਆਤ ਹੋਈ ਲਕਸ਼ਮਣ ਤੋਂ। ਲਕਸ਼ਮਣ ਨੇ ਸਰੂਪਨਖਾ ਦੀ ਨੱਕ ਕੱਟ ਦਿੱਤੀ। ਸਰੂਪਨਖਾ ਤੋਂ ਮੁਰਾਦ ਉਹਦੀ ਨੱਕ ਬੜੀ ਖੂਬਸੂਰਤ ਸੀ। ਉਹਨਾਂ ਦਿਨਾਂ 'ਚ ਨਾਮ ਰੱਖੇ ਜਾਂਦੇ ਸਨ, ਕੋਈ ਸਰੀਰਕ ਗੁਣ ਦੇਖ ਕੇ, ਕੋਈ ਮਾਨਸਿਕ ਗੁਣ ਦੇਖ ਕੇ, ਇਸ ਤਰ੍ਹਾਂ ਨਾਮ ਰੱਖੇ ਜਾਂਦੇ ਸਨ। ਨੈਣ ਨਕਸ਼ ਉਸਦੇ ਖੂਬਸੂਰਤ, ਰਾਵਣ ਦੀ ਭੈਣ ਸੀ, ਰਾਜੇ ਦੀ ਭੈਣ ਸੀ, ਨੱਕ ਖੂਬਸੂਰਤ ਸੀ। ਉਹਨਾਂ ਦਿਨਾਂ ਦੀ ਪ੍ਰਥਾ ਸੀ ਸਵੰਬਰ, ਸਵੈਮਵਰ, ਖੁਦ ਵਰ ਚੁਣਨਾ ਹੈ। ਲਕਸ਼ਮਣ ਨੂੰ ਪਸੰਦ ਕਰ ਲਿਆ, ਚੁਣ ਲਿਆ, ਕਹਿ ਦਿੱਤਾ ਮੈਂ ਤੁਹਾਡਾ ਚੁਣਾਵ ਕਰ ਲਿਆ। ਤੇ ਵਰਮਾਲਾ ਪਹਿਨਾਉਣ ਲੱਗੇ। ਉਹਨਾਂ ਦਿਨਾਂ 'ਚ ਵਿਆਹ ਸਵੰਬਰ, ਇਹ ਜਿਹਨੂੰ ਵਰ ਚੁਣਿਆ ਉਹਦੇ ਗਲ ਦੇ 'ਚ ਮਾਲਾ ਪਹਿਨਾ ਦਿਓ, ਗੱਲ ਖਤਮ। ਮਾਲਾ ਪਹਿਨਾਉਣ ਲੱਗੀ ਹੈ, ਲਕਸ਼ਮਣ ਨੇ ਇਨਕਾਰ ਕਰ ਦਿੱਤਾ, ਨਹੀਂ, ਮੈਂ ਬਨਵਾਸ ਦੇ ਚ ਔਰ ਮੈਂ ਤਾਂ ਜ਼ਿੰਦਗੀ ਵਿਆਹ ਨਹੀਂ ਕਰਾਣਾ। ਲੰਬੀ ਚੌੜੀ ਗਾਥਾ ਹੈ, ਮੁਖਤਸਰ ਮੈਂ ਅਰਜ਼ ਕਰਾਂ, ਜਦ ਉਸਨੇ ਬਾਰ-ਬਾਰ ਇਲਤਜਾ ਕੀਤੀ ਤੋ ਲਕਸ਼ਮਣ ਨੇ ਕਹਿ ਦਿੱਤਾ, ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ, ਜਿਸ ਸੁਹੱਪਣ ਤੇ ਤੈਨੂੰ ਬੜਾ ਮਾਣ ਹੈ, ਨੱਕ ਕੱਟ ਦਿੱਤੀ। ਜਿਸ ਜਗ੍ਹਾ ਤੇ ਕੱਟੀ ਉੱਥੇ ਅੱਜ ਇੱਕ ਸ਼ਹਿਰ ਵਸਿਆ ਹੈ ਤੇ ਸ਼ਹਿਰ ਦਾ ਨਾਮ ਵੀ ਹੈ ਨੱਕ, ਨਾਸ਼ਿਕ। ਨਾਸ਼ਿਕ ਨੱਕ ਨੂੰ ਕਹਿੰਦੇ, ਨਾਸਕਾ ਨੱਕ ਮਹਾਰਾਸ਼ਟਰ ਦੇ ਚ। ਸ਼ਹਿਰ ਦਾ ਨਾਂ ਹੀ ਨੱਕ ਹੈ। ਪੰਜਾਬੀ 'ਚ ਅਸੀਂ ਨੱਕ ਕਹਿ ਦਿਆਂਗੇ, ਉਰਦੂ 'ਚ ਨਾਕ ਕਹਿੰਦੇ ਨੇ, ਮਰਾਠੀ ਸੰਸਕ੍ਰਿਤ ਦੇ 'ਚ ਨਾਸਕਾ ਕਹਿ ਦਿੰਦੇ ਨੇ। ਨਾਸਿਕ ਪੰਚਵਟੀ ਉੱਥੇ ਹੀ ਹੈ।
ਗੋਦਾਵਰੀ ਉੱਥੇ ਹੀ ਵਗਦੀ ਹੈ। ਔਰ ਗਜ਼ਬ ਦੀ ਗੱਲ ਹੈ, ਉੱਥੇ ਸਰੂਪਨਖਾ ਦਾ ਮੰਦਰ ਵੀ ਹੈ। ਮੈਂ ਤੇ ਦੇਖ ਕੇ ਹੈਰਾਨ ਹੋਇਆ, ਲੋਕੀ ਪੂਜਦੇ ਵੀ ਨੇ, ਮੱਥਾ ਵੀ ਟੇਕਦੇ ਨੇ, ਮੰਦਰ ਹੈ, ਸਰੂਪਨਖਾ ਦਾ ਮੰਦਰ ਹੈ। ਭਈ ਹੱਦ ਹੋ ਗਈ, ਜਿਸ ਦੇ ਕਾਰਨ ਇਤਨੀ ਵੱਡੀ ਜੰਗ ਹੋਈ, ਉਹਦਾ ਮੰਦਰ ਵੀ ਹੈ। ਦਿਨ ਭਰ ਲੋਕੀ ਆਉਂਦੇ ਨੇ, ਮੱਥਾ ਟੇਕਦੇ ਨੇ, ਮਾਇਆ ਚੜਾਉਂਦੇ ਨੇ। ਲੇਟੀ ਹੋਈ ਉੱਥੇ, ਸੁੱਤੀ ਹੋਈ ਸਰੂਪਨਖਾ, ਲੰਬੀ ਮੂਰਤੀ ਹੈ, ਨੱਕ ਕੱਟੀ ਹੋਈ, ਨਾਸਿਕ। ਆਖਿਰ ਇੱਕ ਰਾਜੇ ਦੀ ਭੈਣ ਸੀ ਤੇ ਏਸ਼ੀਆ ਦਾ ਮਾਹੌਲ ਐਸਾ ਹੈ, ਮਨੁੱਖ ਕਿਸੇ ਦੀ ਵੀ ਤੋਹੀਨ ਹੋ ਸਕਦਾ ਹੈ, ਬਰਦਾਸ਼ਤ ਕਰ ਲਵੇ ਅਗਰ ਜਿਗਰੇ ਵਾਲਾ ਹੈ। ਭੈਣ ਦੀ ਤੋਹੀਨ ਬਰਦਾਸ਼ਤ ਨਹੀਂ ਕਰਦਾ, ਭੈਣ ਦੀ ਗਾਲ ਬਰਦਾਸ਼ਤ ਨਹੀਂ ਕਰਦਾ। ਰਾਵਣ ਵੀ ਨਹੀਂ ਕਰ ਸਕਿਆ। ਇਸ ਏਸ਼ੀਆ ਦਾ ਮਾਹੌਲ। ਉਹਨੇ ਆਖਿਆ ਕੋਈ ਗੱਲ ਨਹੀਂ, ਤੇਰੀ ਨੱਕ ਕੱਟੀ ਹੈ, ਮੈਂ ਬਦਲੇ 'ਚ ਹੁਣ ਰਾਮ ਦੀ ਨੱਕ ਕੱਟਾਂਗਾ। ਕਿਸੇ ਦੀ ਪਤਨੀ ਚੁੱਕ ਕੇ ਲਿਆਣੀ, ਅਗਲੇ ਦੀ ਨੱਕ ਹੀ ਕੱਟਣੀ ਔਰ ਕੁਛ ਵੀ। ਉਹ ਬਦਲੇ 'ਚ ਪਤਨੀ ਚੁੱਕ ਕੇ ਲਿਆਇਆ। ਇਬਤਦਾ ਹੋਈ ਲਕਸ਼ਮਣ ਦੀ ਤਰਫੋਂ, ਸ਼ੁਰੂਆਤ ਹੋਈ ਲਕਸ਼ਮਣ ਦੀ ਤਰਫੋਂ। ਵਿਚਾਰਕ ਲੋਕ ਸਰੂਪਨਖਾ ਨੂੰ ਕਸੂਰਵਾਰ ਨਹੀਂ ਮੰਨਦੇ। ਸਵੰਬਰ ਦੀ ਪ੍ਰਥਾ ਸੀ ਉਹਨਾਂ ਦਿਨਾਂ 'ਚ, ਬੱਚੀਆਂ ਆਪਣਾ ਵਰ ਆਪ ਚੁਣਦੀਆਂ ਸਨ, ਸਵੈਮ ਵਰ ਖੁਦ ਚੁਣਦੀਆਂ ਸਨ, ਇਹ ਤੇ ਪ੍ਰਥਾ ਸੀ, ਇਹਦੇ ਤੇ ਕੋਈ ਇਤਰਾਜ਼ ਨਹੀਂ। ਸਮੇਂ ਅਨੁਸਾਰ ਬਾਅਦ ਵਿੱਚ ਇਸ ਤੇ ਬੰਦਿਸ਼ ਲਾਣੀ ਪਈ। ਜਜ਼ਬੇ ਦੇ ਤਹਿਤ, ਭਾਵੁਕਤਾ ਦੇ ਤਹਿਤ ਬੱਚੀਆਂ ਵਰ ਤੇ ਚੁਣ ਲੈਂਦੀਆਂ ਸਨ, ਪਰ ਅਕਸਰ ਗਲਤ ਚੁਣ ਲੈਂਦੀਆਂ ਸਨ, ਜਾਂ ਭਾਵੁਕਤਾ ਜਦ ਠੰਡੀ ਹੋ ਜਾਂਦੀ ਸੀ ਰਿਸ਼ਤੇ ਨਿਭਦੇ ਨਹੀਂ ਸਨ, ਬੱਚੇ ਰੁੱਲਦੇ ਸਨ। ਵਿਦਵਾਨਾਂ ਨੇ, ਧਾਰਮਿਕ ਰਿਸ਼ੀ ਮੁਨੀਆਂ ਨੇ ਇਸ ਪ੍ਰਥਾ ਨੂੰ ਬੰਦ ਕਰ ਦਿੱਤਾ ਔਰ ਇੱਥੇ ਤੱਕ ਬੰਦ ਕੀਤਾ ਕਿ ਜਿਹੜੀ ਬੱਚੀ ਸਵੈਮ ਵਰ ਚੁਣੇਗੀ ਉਹਨੂੰ ਕਲੰਕ ਨਹੀਂ ਮੰਨਿਆ ਜਾਏਗਾ, ਉਹਨੂੰ ਦਾਗੀ ਮੰਨਿਆ ਜਾਏਗਾ। ਇਸ ਪ੍ਰਥਾ ਦੇ ਉੱਤੇ ਇਤਨੀ ਰੋਕ ਲਾਈ, ਇਤਨੀ ਬੰਦਿਸ਼ ਲਾਈ। ਤੋ ਸਰੂਪਨਖਾ ਤੇ ਬੇਕਸੂਰ ਹੈ ਔਰ ਸੀਤਾ ਵੀ ਬੇਕਸੂਰ ਹੈ, ਇੰਜ ਕਹਿ ਲਈ ਦੋਵੇਂ ਬੇਕਸੂਰ ਨੇ, ਦੋਹਾਂ ਨੂੰ ਦੁੱਖ ਭੋਗਣਾ ਪਿਆ। ਇੱਕ ਦੀ ਨੱਕ ਕੱਟੀ ਗਈ, ਇੱਕ ਨੂੰ ਰਾਵਣ ਚੁੱਕ ਕੇ ਲੈ ਗਿਆ। ਲਾਲਾ ਦੌਲਤ ਰਾਏ ਕਹਿੰਦੇ ਨੇ, ਇਹਨਾਂ ਦੋ ਇਸਤਰੀਆਂ ਨੂੰ ਇੱਕ ਪਾਸੇ ਕਰ ਦਈਏ, ਇਹ ਜੰਗ ਹੋ ਹੀ ਨਹੀਂ ਸਕਦੀ ਸੀ, ਇਹ ਯੁੱਧ ਨਹੀਂ ਹੋ ਸਕਦਾ ਸੀ। ਪੜ੍ਹ ਲੈਣਾ ਇਹ ਕਿਤਾਬ, ਅੱਜ ਕੱਲ੍ਹ ਇਹਦਾ ਪੰਜਾਬੀ ਅਨੁਵਾਦ ਵੀ ਹੋ ਗਿਆ ਤੇ ਉਹਦਾ ਨਾਂ ਰੱਖ ਦਿੱਤਾ ਨੇ ਮਹਾਬਲੀ ਗੁਰੂ ਗੋਬਿੰਦ ਸਿੰਘ।
ਸੱਠ ਸਾਲ ਤੱਕ ਕਹਿੰਦੇ ਨੇ ਕਿਸੇ ਲੇਖਕ ਦੀ ਕਿਤਾਬ ਨੂੰ ਕੋਈ ਛਾਪ ਨਹੀਂ ਸਕਦਾ ਉਹਦੀ ਇਜਾਜ਼ਤ ਤੋਂ ਬਿਨਾਂ, ਪਰ ਚੂੰਕਿ ਹੁਣ ਸਮਾਂ ਹੋ ਗਿਆ, ਉੱਨੀ ਸੌ ਛੇ ਦੇ ਵਿੱਚ ਉਹਨਾਂ ਨੇ ਛਪਵਾਈ ਸੀ ਲਾਲਾ ਦੌਲਤ ਰਾਏ ਨੇ, ਤੇ ਹੁਣ ਕਾਫੀ ਸਮਾਂ ਹੋ ਗਿਆ, ਤਾਂ ਕਾਨੂੰਨ ਦੇ ਹਿਸਾਬ ਨਾਲ ਛਾਪੀ ਜਾ ਸਕਦੀ ਸੀ। ਦੂਸਰਾ ਇਹ ਵੀ ਅਰਜ਼ ਕਰਾਂ, ਲਾਲਾ ਦੌਲਤ ਰਾਏ ਕੌਣ ਸੀ? ਇਹ ਆਰੀਆ ਸਮਾਜ ਦਾ ਪ੍ਰਚਾਰਕ ਸੀ। ਕਰਦਾ ਤੇ ਆਰੀਆ ਸਮਾਜ ਦਾ ਪ੍ਰਚਾਰ ਸੀ। ਕਿਧਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਪੜ੍ਹ ਬੈਠਾ ਤੇ ਦਸਮ ਗ੍ਰੰਥ ਪੜ੍ਹ ਬੈਠਾ, ਇਤਨਾ ਪ੍ਰਭਾਵਿਤ ਹੋ ਗਿਆ, ਉਹਨੇ ਫਿਰ ਇਹ ਕਿਤਾਬ ਲਿਖੀ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ, ਜਿਹਦੀ ਭੂਮਿਕਾ ਨੇ ਮੈਨੂੰ ਇਤਨਾ ਪ੍ਰਭਾਵਿਤ ਕੀਤਾ ਵੀ ਸਾਰੀ ਪੜ੍ਹਨੀ ਹੈ। ਭੂਮਿਕਾ ਚੋਂ ਲਿਖਦਾ ਹੈ, ਈਸ਼ਵਰ ਦਾ ਸਾਰਾ ਸੁਹੱਪਣ, ਈਸ਼ਵਰ ਦੀ ਸਾਰੀ ਸਿਆਣਪ, ਈਸ਼ਵਰ ਦੀ ਸਾਰੀ ਸ਼ਕਤੀ ਜਦ ਇਕੱਠੀ ਹੋਈ, ਉਸ ਤੋਂ ਜਿਹੜਾ ਮੁਜੱਸਮਾ ਬਣਿਆ, ਉਸ ਮੁਜੱਸਮੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ।